ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸਾਰਿਆਂ ਦੇ ਉੱਪਰ ਮਿਹਰ ਭਰੇ ਹੱਥ ਰੱਖਣ ਜੀ। ਆਏ ਸੀਗੇ ਜੀ ਅੱਜ ਦੋਚੂ ਵਾਲੀ ਮੋਟਰ ਉੱਪਰ ਯੂਰੀਆ ਸਿੱਟਣ। ਫਿਰ ਆਪਣੇ ਕੱਲ੍ਹ ਨੂੰ ਗੁਰਦੁਆਰਾ ਸਾਹਿਬ 'ਚ ਵੀ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ, ਪਰਸੋਂ ਨੂੰ ਨਗਰ ਕੀਰਤਨ, ਉੱਧਰ ਵੀ ਤਿਆਰੀ ਕਰਨੀ ਆ। ਇਸ ਲਈ ਮੈਂ ਕਿਹਾ ਚਲੋ ਅੱਜ ਮੌਸਮ ਤਾਂ ਜ਼ਿਆਦਾ ਠੰਡਾ ਏ, ਪਰ ਕੰਮ ਕਰਦਿਆਂ ਨੂੰ ਠੰਡ ਘੱਟੇ ਲੱਗਦੀ ਆ। ਬਾਕੀ ਮੰਨਣੇ ਦੀ ਠੰਡ ਤਾਂ ਜਿੰਨੀ ਮਰਜ਼ੀ ਮੰਨੀ ਜਾ, ਜਿੰਨੀ ਆਪਾਂ ਮੰਨੂਗੇ ਉਨੀ ਜ਼ਿਆਦਾ ਲੱਗਣੀ ਆ ਇਹ। ਇੱਕ ਵਾਰ ਸਰੀਰ ਗਰਮ ਜਿਹਾ ਹੋ ਗਿਆ ਫਿਰ ਤਾਂ ਚਾਹੇ ਅੱਠ ਸੱਟ ਲਾ, ਫਿਰ ਚਾਹੇ ਦਸ ਸੱਟ ਲਾਓ, ਕੋਈ ਚੱਕਰ ਨਹੀਂ। ਠੀਕ ਆ, ਨਾਲੇ ਬਾਬੇ ਦੀ ਕਿਰਪਾ ਚਾਹੀਦੀ ਆ। ਫਿਰ ਉੱਤੇ ਪਹਿਲਾਂ ਪਹਿਲਾਂ ਮਹਾਂ ਸਿੱਟ ਦਿੰਨੇ ਆ। ਹੁਣ ਤਾਂ ਹੈਗਾ ਖਾਸਾ ਖਰਾਬ, ਧੁੰਦ ਆ ਪੂਰੀ ਅਜੈਨ ਗਾੜੀ, ਪਰ ਫਿਰ ਵੀ ਸਿੱਟ ਦਿੰਦੇ। ਇੱਕ ਨਾ ਇੱਕ ਹੋਰ ਬੇਨਤੀ ਕਰਨੀ ਯਾਰ, ਮਤਲਬ ਆਪਣੇ ਨਾ ਬੱਚਿਆਂ ਨੂੰ, ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਮੋਟਰਸਾਈਕਲ ਨਾ ਦਿਓ ਬਾਈ। ਬਹੁਤ ਨਾ ਮਤਲਬ ਛੋਟੇ ਛੋਟੇ ਬੱਚੇ ਮੋਟਰਸਾਈਕਲ ਚੱਕੀ ਫਿਰਦੇ ਬਾਈ, ਬਾਅਦ ਚ ਪਛਤਾਏ ਦਾ ਕੋਈ ਫਾਇਦਾ ਨਹੀਂ ਹੈਗਾ, ਸੱਚੀ ਗੱਲ ਹੈ ਇਹ। ਠੀਕ ਆ, ਲੋਹਾ ਸਿੱਧਾ ਹੋ ਜਾਊਗਾ, ਬੰਦਾ ਨਹੀਂ ਮੁੜ ਕੇ ਆਉਣਾ, ਬੱਚਾ ਨਹੀਂ ਮੁੜ ਕੇ ਆਉਣਾ। ਇਸ ਲਈ ਸਾਰਿਆਂ ਨੂੰ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਅਣਗਹਿਲੀ ਨਾ ਕਰੋ, ਆਪਣੇ ਬੱਚਿਆਂ ਨੂੰ ਮੋਟਰਸਾਈਕਲ ਨਾ ਦਿਓ। ਲਾਇਆ ਜੀ ਜਵੀ ਨੂੰ ਵੱਡਾ ਬਰਸੀਨ, ਹੁਣ ਥੋੜ੍ਹਾ ਜਿਹਾ ਠੰਡ ਕਰਕੇ ਦਬ ਗਿਆ। ਇੱਕ ਦੋ ਵਾਢੇ ਪਿੰਡ ਦੇ ਬੰਦਿਆਂ ਨੇ ਵੀ ਲਾਏ ਆ। ਵਾਪਨ ਤਾਂ ਸਿੱਟਣੀ ਹੋਆ, ਲੋਹੜੀ ਤੋਂ ਬਾਅਦ ਸਿੱਟੂਗਾ, ਥੋੜ੍ਹੀ ਠੰਡ ਘੱਟ ਦੇ ਨਾਲ ਧੁੰਦ ਘੱਟ ਜੂਗੀ, ਫਿਰ ਉੱਥੇ ਮੋਹਾਲੀ ਲਿਜਾਣੀ ਵੀ ਥੋੜ੍ਹੀ ਜਿਹੀ ਔਖੀ ਆ ਧੁੰਦ 'ਚ। ਜਦ ਤੱਕ ਠੰਡ ਘੱਟ ਤੇ ਸਿੱਟਾਂਗੇ, ਨਾਲੇ ਹੋਰ ਵੱਧ ਜੂਗੀ ਜਦ ਨੂੰ। ਜੇ ਕਿਸੇ ਮੇਰੇ ਪਿੰਡ ਦੇ ਭਰਾ ਵੀਰ ਭਾਈ ਨੇ ਲੈਣੀ ਆ ਤਾਂ ਸੰਪਰਕ ਕਰ ਸਕਦਾ, ਲਾਗ ਦੇ ਪਿੰਡ ਦੇ ਨੇ ਕਿਸੇ ਨੇ ਲੈਣੀ ਹੋਵੇ ਉਹ ਵੀ ਸੰਪਰਕ ਕਰ ਸਕਦਾ। ਡੇਢ ਕਿੱਲਾ ਆਪਣੇ ਕੋਲ ਜਵੀ ਦਾ, ਕੁਛ ਬਾਕੀ ਤਾਂ ਆਪਾਂ ਨੇ ਪਾਈ ਲੈਣੀ ਆਪਣੇ ਘਰ ਨੂੰ। ਚੱਲ ਰਹੀ ਹੈ ਜੀ ਤਿਆਰੀ ਨਗਰ ਕੀਰਤਨ ਖਾਤਰ, ਟਰਾਲੀ ਨੂੰ ਵੈਲਡਿੰਗ ਕਰਾਉਣੀ ਜੀ। ਫਿਰ ਐਂ ਨਾ ਐਂਗਲ ਲਾ ਕੇ ਆਪਾਂ ਨੇ ਬਣਾ ਦੇਣੀ ਐਨ ਵਧੀਆ ਪਾਲਕੀ ਸਾਹਿਬ।
ਤੇਤੀ ਇੰਚ ਦਾ
ਕਰ ਰਹੇ ਜੀ ਪ੍ਰਧਾਨ ਜੀ ਸੇਵਾ, ਪਾਲਕੀ ਸਾਹਿਬ ਹੋ ਰਿਹਾ ਤਿਆਰ ਕੱਲ੍ਹ ਖਾਤਰ, ਨਗਰ ਕੀਰਤਨ ਖਾਤਰ। ਜੱਟ ਜਗਾੜੀ ਹੁੰਨੇ ਆ, ਆਪੇ ਕਰ ਲਿਆ ਜਗਾੜ। ਐਂਗਲਾਂ ਦੀ ਸੇਵਾ ਹੰਸਰਾਜ ਮਿਸਤਰੀ ਜੀ ਨੇ ਕਰਤੀ।
ਇੱਧਰ ਇੱਕ ਹੋਰ ਚੀਜ਼ ਦਿਖਾਈਏ ਤੁਹਾਨੂੰ। ਕਰਿਆ ਪ੍ਰਧਾਨ ਜੀ ਨੇ ਰੇੜਾ ਤਿਆਰ ਆਪ। ਦੇਖੋ ਰੇੜੇ ਚੈੱਕ ਕਰੋ, ਰੇੜਾ ਵੀ ਕਿਆ ਕਹਿੰਦਾ। ਸਾਰਾ ਸਮਾਨ ਆਪ ਲਾਇਆ A to Z। ਹਜੇ ਥੋੜਾ ਜਿਹਾ ਰਹਿੰਦਾ ਬਣਨੇ ਤੇ। ਸਟੈਂਡ ਸਟੂੰਡ ਐਨ ਉੱਪਰ ਐਨ ਚੈੱਕ ਕਰੋ ਕੁਆਲਿਟੀ ਵੀ, ਕੋਈ ਕਹੇ ਨਹੀਂ ਸਕਦਾ ਵੀ ਉਹ ਆ ਵਧੀਆ ਮਿਸਤਰੀ ਵਾਲਾ ਕਹੂਗਾ ਅਗਲਾ ਵੀ ਵਧੀਆ ਮਿਸਤਰੀ ਤੇ ਬਣਾਇਆ ਕਿਸੇ ਤੇ। ਆ ਪਿੱਛੇ ਲਾਤਾ ਟੂਲ ਬਾਕਸ ਬਣਾਤਾ ਆ, ਜੇ ਕੁਝ ਰੱਖਣਾ ਇਹਦੇ ਵਿੱਚ ਸਲੰਗਾ ਵਗੈਰਾ। ਦੇਖੋ ਤਾਂ ਕਲਾ ਐਨ ਪੂਰੀ ਕਲਾ ਕਰੀ ਹੋਈ ਐ ਐਨ। ਤਾਂ ਹੀ ਕਹਿੰਦੇ ਵੀ ਜੱਟ ਜਗਾੜੀ ਹੁੰਦੇ ਆ।